ਜਿਸ ਨੇ ਗਿੱਟਾ ਦੇ ਕਤਲ ਉਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਇਹ ਕਿ ਬੈਡ ਬਡੀ ਪਈ ਹੈ ਕਿਸ ਤਰ੍ਹਾਂ ਦੀ ਹਾਲਤ ਹੈ ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇਦਾਂ ਉਹ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਢੀ ਦੇ ਐਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਕੋਈ ਮਾਰ ਕੇ ਸੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਇੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮਨਲਾਦਾ ਜੀ ਮੂੰਹ ਤੇ ਸੱਟਾਂ ਨੇ ਮਨਲਾਦਾ ਲਵੇ ਰੱਸੀ ਪੀਆ ਮਨ ਤਾਂ ਲਾਦਾ ਵੀ ਫਾਹਾ ਦੇ ਕੇ ਮਾਰੀ ਹੈ ਇਹ ਆਹ ਸਿਰ 'ਚ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇੱਥੇ ਮੁੰਡਾ ਲੱਦਾ ਜਿਹੜੀ ਤੋਂ ਜਾ ਰਿਹਾ ਤੇ ਉਹਨੇ ਆ ਦੇਖਿਆ ਇਥੇ ਡਾਕਟਰ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜਦੋਂ ਅਸੀਂ ਆਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਫਿਰ ਉਹਨੇ ਚੌਂਕੀ ਚੌਂਕੀ ਤੇ ਫੋਨ ਕਰਿਆ ਜੀ ਫਿਰ ਚੌਂਕੀ ਵਾਲੇ ਮੁੰਡਾ ਮੁਨਸੀ ਆਇਆ ਜੀ ਵੇ ਇੰਚਾਰਜ ਮੈਡਮ ਆ ਗਏ ਜੀ ਬਸ ਅਸੀਂ ਤਾਂ ਆ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਤੁਹਾਡਾ ਆਈਡੀਆ ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ ਅਸੀਂ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਘਾੜੇ ਚ ਆਪਾਂ ਕਹਿ ਕਹਿ ਸਕਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਆ ਜੀ ਦਾ ਮਾਹੌਲ ਤਾਂ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਹਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋਊਗੀ ਹੁਣ ਕੀ ਕਹਿ ਸਕਦੇ ਆਂ ਜੀ ਵੀ ਕਿੱਥੇ ਹੁਣ ਕੀ ਕਹਿ ਸਕਦੇ ਆਂ ਜੀ ਆਪਾਂ ਨੂੰ ਇਹ ਬਾਰੇ ਸਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਆਂ ਵੀ ਕਤਲ ਲੱਗੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਟੈਂਪੋ ਦਾ ਨਿਸ਼ਾਨ ਵੀ ਸੀ ਰਸਿਆ ਪਿਆ ਤੇ ਆਂ ਦਾਣੇ ਜੇ ਪਹਿਤ ਆ ਲੀਹਾਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮੁੱਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾ ਨਹੀਂ ਗਾਇ ਬਾਕੀ ਹੁਣ ਪੁਲਿਸ ਦਾ ਐਂਵੈਂਟਿਕ ਵਸ ਕਾ ਇਹ ਕਰੂਗੀ ਕਿ ਕਿਉਂਕਿ ਪਹਿਤੀ ਘਾਤ ਪੁਲਿਸ ਕੋਲ ਚਲਿਆ ਗਿਆ ਕਿ ਨਾ ਜੀ ਆਇਦਮ ਇੱਥੇ ਮ ਸਰਪੰਚ ਨੂੰ ਬੋਲ ਕਦਾ ਸਰਪੰਚ ਨੇ ਚੋਰ ਚੌਕੀ ਚੋਂ ਕੱਪਾ ਜੋ ਕਿ ਹਾਂ ਜੀ ਪੰਜ ਟਿੰਗੀ ਤੋਂ ਸਾਨੂੰ ਜੀ ਸਵੇਰੇ ਪਾਉਣੇ ਕੇ 6 ਵਜੇ ਪਹੁੰਚਿਆ ਸੀਗਾ ਵੀ ਆਪਣੇ ਚੋਈ ਪਾਰ ਘਰਾਂ ਦੇ ਲਵੇ ਡੱਡ ਬੋਦੀ ਪਈ ਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਫੋਟਾ ਫਟਾ ਖਿਚਾ ਕੇ ਫੋਨ ਕਰੇ ਜੀ ਇਹ ਮਤਲਬ ਪਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਸਤ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਤੇ ਸੱਟਾਂ ਸੱਟ ਲੱਗੀਆਂ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਤਖਟਰੇ ਤੇ ਪੁੱਸਰੇ ਤੇ ਦੇਖ ਰਹੇ ਤੇ ਵੀ ਇਹ ਕੀ ਗੱਲ ਹੋਈ ਹੈ ਇਹ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਹੈ ਮੂੰਹ ਘਸਾ ਹੋ ਸਕਫ ਕਰਕੇ ਅਸੀਂ ਪਿੰਡ ਦੇ ਸਰਪੰਚੋ ਲੱਗਦਾ ਕਿ ਕੋਈ ਆਪਣੇ ਇੱਧਰ ਏਰੀ ਈ ਨਹੀਂ ਜੀ ਨਹੀਂ ਆਪਣੇ ਰੀਤ ਤਾਂ ਲੱਗ ਨਹੀਂ ਰਹੀ ਹੈ ਪੈਸੇ ਰਾਤ ਦੀ ਕਿ ਐਸ ਟੀਵੀ ਇਹਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਇਹਦੇ ਬਾਅਦ ਇਹਦੀ ਤਫ਼ਤੀਸ਼ ਕਰਕੇ ਜੀ ਕੀ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪਹਿਤਲਾ ਪਹਿਲੀ ਤਫ਼ਤੀਸ਼ ਇਹ ਹਜੇ ਕੋਈ ਇਹਦਾ ਮੰਨ ਲਓ ਸਿਰ ਤੇ 60 ਦੇ ਨਿਸ਼ਾਨ ਨਾਲ ਸਿਰ ਤੇ 60 ਦਾ ਨਿਸ਼ਾਨ ਹੈਗੇ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਇੱਕ ਲੱਗਿਆ ਜਿਹਨੇ ਦੋਸਤਾਂ ਨੇ ਦੇਖਿਆ ਆਪਨੇ ਏਰੀਆ ਚ ਲੰਘਦੇ ਨਹੀਂ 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 ਆਪਣੇ ਏਰੀਆ ਵਿੱਚ ਇਹ ਤਾਂ ਹੁਣ 24 ਘੰਟੇ ਬਾਅਦ ਹੀ ਰੱਖਾਂਗੇ ਸਨਗਤ ਵਾਰ ਤੇ ਉਪਰੋਂ ਵਗਣ। ਉਹ ਕਿਹੜੇ ਕਾਰਨ ਵਿੱਚ ਚੁੱਕਦਾ? ਹਾਂਜੀ ਹਾਂਜੀ ਕਰਦਾ। ਕਰਦਾ ਮੈਂ ਫਸਦਾ ਉਹ ਵੀ ਕਰਦਾ। ਇਹ ਕਿਹਦਾ ਮਨ ਹਨ। ਠੀਕ।